ਚਲੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਮਿੰਕਲ ਬਜਾਜ ਜੀ ਦੇ ਘਰ, ਜਿਹੜੇ ਕਿ ਪੰਜਾਬ ਦੇ ਸਪੋਕਸਪਰਸਨ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਵਿਸ਼ਾਲ ਜੀ। ਜੀ
ਪਹਿਲਾਂ ਸਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਅੱਜ ਇੱਕ ਬਹੁਤ ਵੱਡੀ ਸਟੇਟ ਬਿਹਾਰ, ਜਿਹਦੇ ਵਿੱਚ ਜਿੰਨੇ ਸਾਰੇ ਲੋਕ ਸੀਗੇ ਸੂਝਵਾਨ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਤੇ ਸ਼੍ਰੀ ਨਰਿੰਦਰ ਮੋਦੀ ਜੀ ਦੀ ਨੀਤੀਆਂ ਨੂੰ ਮੋਹਰ ਲਾਉਂਦੇ ਹੋਏ ਉਹਨਾਂ ਨੇ ਬੀਜੇਪੀ ਦੀ ਉੱਥੇ ਸਰਕਾਰ ਦੁਬਾਰਾ ਬਣਾਈ ਹੈ। ਤੇ ਸਾਡੇ ਜਿਹੜੇ ਨਿਤਿਸ਼ ਕੁਮਾਰ ਜੀ ਹੈ, ਉਹਨਾਂ ਦੇ ਵੀ ਜਿੰਨੇ ਸਾਰੇ ਕੀਤੇ ਕੰਮ ਹੈ, ਅੱਜ ਉਹਨਾਂ ਤੇ ਵੀ ਮੋਹਰ ਲੱਗੀ ਹੈ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆਪਦੇ ਵੱਲੋਂ ਵੀ ਦਿੰਦੇ ਹਾਂ।
ਸਰ, ਤੁਹਾਨੂੰ ਲੱਗ ਲੱਗ ਰਿਹਾ ਵੀ ਉੱਥੇ ਇੱਕ ਤਰਫਾ ਮੁਕਾਬਲਾ ਹੋਇਆ ਹੈ, ਵੀ ਜਿਹੜੀਆਂ ਪਹਿਲੀ ਵਾਰ ਹੋਇਆ ਵੀ ਜਿਹੜੀਆਂ ਇੱਕ ਸੌ ਨੱਬੇ ਇੱਕ ਸੌ ਬਾਨਵੇਂ ਸੀਟਾਂ ਹਾਸਲ ਕੀਤੀਆਂ?
ਬਿਲਕੁਲ, ਸਾਨੂੰ ਇਸ ਗੱਲ ਦਾ ਪਹਿਲੇ ਹੀ ਇਲਮ ਸੀਗਾ, ਕਿਉਂਕਿ ਉੱਥੇ ਪਾਰਟੀ ਨੇ ਬਹੁਤ ਵਿਕਾਸ ਕੀਤਾ। ਜਿਹੜੀ ਜਿਹੜੀ ਸਟੇਟ ਦੇ ਵਿੱਚ ਪਾਰਟੀ ਗਰਾਊਂਡ ਲੈਵਲ ਤੇ ਵਿਕਾਸ ਕਰ ਰਹੀ ਹੈ, ਲੋਕਾਂ ਨੂੰ ਜਿਹੜੀਆਂ ਨੀਤੀਆਂ ਹੈ, ਦੇਸ਼ ਸਾ ਕਿਉਂਕਿ ਬੀਜੇਪੀ ਵਾਲਿਆਂ ਨੂੰ ਦੇਸ਼ ਸੇਵਕ ਕਹਿੰਦੇ ਆ, ਜਿਹੜੇ ਜਿਹੜੇ ਸਟੇਟਾਂ ਦੇ ਵਿੱਚ ਲੋਕਾਂ ਨੂੰ ਨੀਤੀਆਂ ਬਾਰੇ ਪਤਾ ਹੈ, ਨੀਤੀਆਂ ਤੇ ਨੀਅਤ ਬਾਰੇ ਪਤਾ ਹੈ ਭਾਰਤੀ ਜਨਤਾ ਪਾਰਟੀ ਦੀ, ਉਹਨਾਂ ਸਟੇਟਾਂ ਦੇ ਵਿੱਚ ਫਤਵਾ ਜਿਹੜਾ ਉਹ ਦੇਸ਼ ਸੇਵਕਾਂ ਨੂੰ ਭਾਰਤੀ ਜਨਤਾ ਪਾਰਟੀ ਨੂੰ ਹੀ ਮਿਲੂਗਾ।
ਸਰ, ਜਿਹੜੀ ਉੱਥੋਂ ਤਰਨਤਾਰਨ ਚੋਣ ਹੋਈ ਹੈ, ਉਹਦੇ ਵਿੱਚ ਬੀਜੇਪੀ ਬਹੁਤ ਥੱਲੇ, ਬਹੁਤ ਘੱਟ ਵੋਟਾਂ ਪਈਆਂ ਨੇ ਬਹੁਤ।
ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜਿਹੜੀ ਤਰਨਤਾਰਨ ਦਾ ਇਲੈਕਸ਼ਨ ਸੀ, ਉਹ ਤਰਨਤਾਰਨ ਹਾਲੇ ਤੱਕ ਜਿੰਨੇ ਜਿਮਨੀ ਚੋਣਾਂ ਆ ਰਹੀਆਂ, ਉਹਦੇ 'ਚ ਅਸੀਂ ਟੈਸਟ ਮੈਚ ਹੀ ਖੇਡ ਰਹੇ ਹਾਂ। ਚਿੰਤਾ ਨਾ ਕਰੋ, ਤੁਹਾਨੂੰ ਵਨਡੇ ਵੀ ਖੇਡ ਕੇ ਵਿਖਾਵਾਂਗੇ। ਜਿਵੇਂ ਦਿੱਲੀ ਦੇ ਵਿੱਚ ਵਨਡੇ ਖੇਡਿਆ, ਹਰਿਆਣੇ 'ਚ ਖੇਡਿਆ, ਜਿਵੇਂ ਮਹਾਰਾਸ਼ਟਰ 'ਚ ਖੇਡਿਆ, ਬਿਹਾਰ 'ਚ ਖੇਡਿਆ, ਯੂਪੀ 'ਚ ਖੇਡਿਆ ਵਨਡੇ, ਉਵੇਂ ਤੁਹਾਨੂੰ ਵਨਡੇ ਪੰਜਾਬ 'ਚ ਵੀ ਖੇਡ ਕੇ ਵਿਖਾਵਾਂਗੇ। ਸਮਾਂ ਆਉਣ ਦਿਓ, ਹੱਲੇ ਵਕਤ ਨਹੀਂਗਾ ਵਨਡੇ ਖੇਡਣ ਦਾ, ਹੱਲੇ ਟੈਸਟ ਮੈਚਾਂ ਨਾਲ ਹੀ ਸਾਡਾ ਸਰਦਾ। ਹੱਲੇ ਅਸੀਂ ਦੱਸ ਹੀ ਰਹੇ ਹਾਂ ਇਕੱਲਾ ਕਿ ਅਸੀਂ ਗਰਾਊਂਡ ਲੈਵਲ ਤੇ ਪੰਜਾਬ ਦੇ ਵਿੱਚ, ਕਿਉਂਕਿ ਕੂੜ ਪ੍ਰਚਾਰ ਬਹੁਤ ਕਰ ਰੱਖਿਆ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਸਾਰੇ ਪੰਜਾਬ ਦੇ ਵਿੱਚ ਕੂੜ ਪ੍ਰਚਾਰ ਬਹੁਤ ਕਰ ਰੱਖਿਆ, ਕਿਉਂਕਿ ਸਾਰੀਆਂ ਪਾਰਟੀਆਂ ਨੂੰ ਇਹ ਗੱਲ ਦਾ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਜੇ ਇੱਕ ਵਾਰੀ ਪੰਜਾਬ ਵਾਲੇ ਪਾਸੇ ਪੈਰ ਪਸਾਰ ਲਏ ਤਾਂ ਫਿਰ ਜੇ ਇਹ ਵੇਖੋ ਕਿਸੇ ਵੀ ਸਟੇਟ ਦੇ ਵਿੱਚ, ਗੁਜਰਾਤ ਦੇ ਵਿੱਚ ਵੇਖ ਲਓ, ਭਾਰਤੀ ਜਨਤਾ ਪਾਰਟੀ ਆਈ, ਮੁੜ ਕੇ ਫਿਰ ਇਹ ਤਰਸਦੇ ਰਹਿ ਗਏ। ਇਹਨਾਂ ਨੂੰ ਪਤਾ ਫਿਰ ਮੁੜ ਕੇ ਅਸੀਂ ਤਰਸਾਂਗੇ, ਕਿਉਂਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਰੋਡ ਮੈਪ ਉਹ ਐਡਾ ਬਹੁਤ ਵਧੀਆ ਤੇ ਬਹੁਤ ਸੁਚੱਜੇ ਢੰਗ ਨਾਲ ਬਣਾਇਆ ਗਿਆ। ਜਦੋਂ ਵੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ, ਮੁੜ ਕੇ ਫਿਰ, ਕਿਉਂਕਿ ਕੰਮ ਹੀ ਅਸੀਂ ਇੰਨੇ ਕਰਦੇ ਰਹੇ, ਸਾਡਾ ਤਾਂ ਜਿੰਨੀ ਸਾਡੀ ਪਾਰਟੀ ਹੈ ਉਹ ਦੇਸ਼ ਸੇਵਕਾਂ ਦੀ ਪਾਰਟੀ ਹੈ, ਉਹਨਾਂ ਦੀ ਸੋਚ ਹੀ ਸਿਰਫ ਡਿਵੈਲਪਮੈਂਟ ਤੇ ਤੇ ਸਾਡੇ ਦੇਸ਼ ਦੇ ਵਿਕਾਸ ਤੇ ਖੜੀ ਹੈ। ਤੇ ਜਦੋਂ ਅਸੀਂ ਇੱਥੇ ਵਨਡੇ ਪੰਜਾਬ 'ਚ ਖੇਡਣ ਲੱਗੇ, ਫਿਰ ਅਸੀਂ ਨੋ ਪ੍ਰੋਬਲਮ। ਅੱਜ ਫਿਰ ਵੀ ਚਲੋ ਜਿਹੜੇ ਲੋਕਾਂ ਨੇ ਤਰਨਤਾਰਨ ਦੇ ਵਿੱਚ ਕੰਮ ਕੀਤਾ, ਜਿਹੜੇ ਵਰਕਰਾਂ ਨੇ, ਜਿਹੜੇ ਆਮ ਲੋਕਾਂ ਨੇ, ਜਾਂ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਅਸੀਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਸਮਰਥਕ ਐਂ ਹੀ ਬਣੇ ਰਹੋ, ਸਮਰਥਨ ਦਿੰਦੇ ਰਹੋ। ਇਹ ਉਦੋਂ ਪਤਾ ਲੱਗੂ ਇਹਨਾਂ ਨੂੰ ਜਦੋਂ ਸੱਤ ਹਜ਼ਾਰ ਤੋਂ ਸੱਤਰ ਹਜ਼ਾਰ ਵੋਟ ਹੋ ਗਈ। ਬਹੁਤ ਵਧੀਆ, ਬਹੁਤ ਮਿਹਰਬਾਨੀ ਤਰਨਤਾਰਨ ਵਾਲੇ ਲੋਕਾਂ ਦਾ।
ਸਰ, ਜਿਵੇਂ ਸਾਲ ਦਾ ਸਵਾ ਸਾਲ ਦਾ ਸਮਾਂ ਰਹਿ ਗਿਆ, ਤੁਹਾਨੂੰ ਲੱਗਦਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਸਰਕਾਰ ਪੰਜਾਬ ਦੇ ਵਿੱਚ ਲਿਆ ਪਾਊਗੀ ਜੀ?
ਦੇਖੋ, ਮੈਂ ਤੁਹਾਨੂੰ ਬੜੀ ਕਲੀਅਰ ਜਿਹੀ ਗੱਲ ਦੱਸਦਾ, ਮੈਂ ਮੈਨੂੰ ਲੱਗਦਾ ਵੀ ਪੰਜਾਬ ਦੇ ਲੋਕ ਇੰਨੇ ਸੂਝਵਾਨ ਹੈ, ਉਹਨਾਂ ਦੀ ਉੱਥੇ ਵੀ ਤਰਨਤਾਰਨ ਵੀ ਇਹੀ ਸੋਚ ਰਹੀ ਹੈ ਕਿ ਸਾਲ ਸਵਾ ਸਾਲ ਸਰਕਾਰ ਦਾ ਪਿਆ ਤੇ ਕਿਉਂ ਨਾ ਸਰਕਾਰ ਤੋਂ ਕੰਮ ਲੈ ਲਏ ਜਾਣ। ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਇੱਕ ਪਾਸੜ ਹੋ ਜਾਣਗੇ, ਇੱਕ ਪਾਸੇ ਹੀ ਰੁਝਾਨ ਤੁਹਾਨੂੰ ਦਿਖੂਗਾ, ਇੱਕ ਪਾਸੇ ਹੀ ਭੁਗਤਣਗੇ। ਉਹ ਕਹਿਣਗੇ ਵੀ ਕੇਂਦਰ ਤੋਂ ਵੀ ਪੈਸਾ ਆਊਗਾ, ਪੰਜਾਬ ਦੇ ਵਿੱਚ ਵੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹੋਊਗੀ, ਅਸੀਂ ਕਰਜ਼ਾ ਮੁਕਤ ਵੀ ਹੋਵਾਂਗੇ, ਅਸੀਂ ਆਪਦੀ ਸਟੇਟ ਵੀ ਖੁਸ਼ਹਾਲ ਕਰਾਂਗੇ, ਅਸੀਂ ਆਪਦੇ ਬੱਚਿਆਂ ਨੂੰ ਵੀ ਰੋਜ਼ਗਾਰ ਦੇਵਾਂਗੇ, ਸਾਡੇ ਇੰਡਸਟਰੀਆਂ ਫੈਕਟਰੀਆਂ ਵੀ ਆਉਣਗੀਆਂ। ਸੋ ਇਸ ਕਰਕੇ ਲੋਕ ਆ ਜਿਹੜੇ ਬੜੇ ਸੂਝਵਾਨ ਆ, ਕੋਈ ਗੱਲ ਨਹੀਂ, ਜੋ ਫਤਵਾ ਦਿੱਤਾ ਉਹਨਾਂ ਦਾ ਸਿਰ ਮੱਥੇ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੂਰਨ ਤੌਰ ਤੇ ਵਨ ਡੇ ਤੁਹਾਨੂੰ ਖੇਡ ਕੇ ਦਿਖਾਵਾਂਗੇ, ਸੋਹਣੇ ਤਰੀਕੇ ਨਾਲ, ਸੋਹਣੀ ਟੀਮ ਨਾਲ, ਸੋਹਣੇ ਸਿਸਟਮ ਨਾਲ ਖੇਡ ਕੇ ਵਿਖਾਵਾਂਗੇ, ਜਿਹਦੇ ਵਿੱਚ ਇੱਕ ਸੌ ਇੱਕ ਪਰਸੈਂਟ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਊ।
ਸਰ, ਦੋ ਹਜ਼ਾਰ ਸਤਾਈ ਦੇ ਵਿੱਚ ਜਿਵੇਂ ਜਿਵੇਂ ਨਜ਼ਦੀਕ ਆ ਰਿਹਾ ਟਾਈਮ ਜੀ, ਤੁਹਾਡਾ ਨਾਮ ਵੀ ਪਹਿਲ ਦੇ ਆਧਾਰ ਤੇ ਬਹੁਤ ਅੱਗੇ ਆ ਰਿਹਾ ਸ਼ਹਿਰ ਦੇ ਵਿੱਚ।
ਆਪਾਂ ਤਾਂ ਸੇਵਾਦਾਰ ਹਾਂ ਤੇ ਜ਼ਿੰਦਗੀ ਆਪਾਂ ਜਿਹੜੀ ਹੈਗੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਲੇਖੇ ਲਾਈ ਹੋਈ ਹੈ, ਦੇਸ਼ ਸੇਵਕ ਆ।
ਹੂੰ
ਜਿੱਥੇ ਪਾਰਟੀ ਜੋ ਜ਼ਿੰਮੇਵਾਰੀ ਜੋ ਸੇਵਾ ਬਖਸ਼ੂਗੀ, ਆਪਾਂ ਤਾਂ ਤਨ ਮਨ ਧਨ ਹਰ ਥਾਂ ਤੇ ਆਪਾਂ ਤਾਂ ਪਾਰਟੀ ਦੀ ਸੇਵਾ ਕਰਨੀ ਹੈ, ਨਿਭਾਉਣੀ ਹੈ।
ਹੂੰ
ਜੋ ਵੀ ਸੇਵਾ ਬਖਸ਼ੂ ਪਾਰਟੀ, ਆਪਾਂ ਨਾਲ ਆ। ਦੇਖੋ, ਨਾ ਮਾਨ ਦੀ ਗੱਲ ਤਾਂ ਇਹ ਹੈ ਵੀ ਸਮਾਜਿਕ ਬੰਦੇ ਆ, ਸਮਾਜ ਸੇਵਾ ਕਰਦੇ ਆ। ਜਦੋਂ ਕੋਈ ਕਿਤੇ ਸਮਾਜ ਦੀ ਸੇਵਾ ਕਰੀਦੀ ਹੈ ਤੇ ਅਗਲੇ ਫਿਰ ਨਾਲ ਸਾਡੀ ਪਿੱਛੋਂ ਪਾਰਟੀ ਵੀ ਵੇਖਦੇ ਆ ਤਾਂ ਉਹ ਨਾਮ ਲੈ ਦਿੰਦੇ ਆ। ਤੇ ਸੋ ਜੋ ਪਾਰਟੀ ਕਰੂਗੀ, ਜੋ ਦੇਸ਼ ਕਰਾਊਗਾ, ਜੋ ਪਰਮਾਤਮਾ ਕਰਾਊਗਾ, ਉਹ ਸਿਰ ਮੱਥੇ।
ਹੂੰ ਸਰ, ਜਿਹੜਾ ਵੀ ਤੁਹਾਡੇ ਕੋਲ ਕੋਈ ਵਰਕਰ ਕੰਮ ਕਰਾਉਣ ਆਉਂਦਾ, ਕਹਿੰਦੇ ਵੀ ਬੜੇ ਅੜ ਕੇ ਕੰਮ ਕਰਾਉਂਦੇ ਨੇ ਨਾਲ ਬਜਾਜ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅੜ ਕੇ ਨਹੀਂ, ਜਿਹੜਾ ਸਹੀ ਕੰਮ ਹੈ ਉਹਦੇ 'ਚ ਅਸੀਂ ਸਹੀ ਬੰਦਿਆਂ ਦੇ ਨਾਲ ਖੜੇ ਹਾਂ।
ਹੂੰ
ਸਾਡੀ ਪਾਰਟੀ ਦਾ ਇੱਕੋ ਹੀ ਏਜੰਡਾ ਹੈ, ਗਲਤ ਦਾ ਸਾਥ ਨਹੀਂ ਦੇਣਾ ਤੇ ਸਹੀ ਦੀ ਬਾਂਹ ਨਹੀਂ ਛੱਡਣੀ, ਤੇ ਸਹੀ ਦੇ ਨਾਲ ਖੜੇ ਆ।
ਹੂੰ ਹੂੰ
ਭਾਵੇਂ ਅੜਨਾ ਪੈ ਜੇ, ਕੁਛ ਕਰਨਾ ਪੈ ਜੇ, ਸਹੀ ਦਾ ਹਮੇਸ਼ਾ ਸੱਚ ਦਾ ਸਾਥ ਦੇਵਾਂਗੇ।
ਹੂੰ
ਅਸੀਂ ਜਿਹੜੇ ਚੰਗੇ ਲੋਕ ਆ ਉਹਨਾਂ ਨੂੰ ਨਿਖਾਰ ਕੇ ਪਾਰਟੀ 'ਚ ਵੀ ਲਿਆਂਦੇ ਰਵਾਂਗੇ, ਅਸੀਂ ਚੰਗੇ ਲੋਕਾਂ ਦੇ ਕੰਮ ਵੀ ਕਰਦੇ ਰਹਾਂਗੇ।
ਹੂੰ ਹੂੰ
ਪਰਮਾਤਮਾ ਬਲ ਬਖਸ਼ੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਕਮਲ ਦਾ ਫੁੱਲ ਖਿਲਾਵਾਂਗੇ, ਸ਼੍ਰੀ ਨਰਿੰਦਰ ਮੋਦੀ ਜੀ ਨੂੰ ਲੈ ਕੇ ਆਵਾਂਗੇ ਤੇ ਪੰਜਾਬ ਦੀ ਤਰੱਕੀ ਵਾਸਤੇ ਦਿਨ ਰਾਤ ਕੰਮ ਕਰਾਂਗੇ।
ਹੂੰ ਦੇਖੋ, ਆਪਾਂ ਜਿਹੜੇ ਸਪੋਕਸ ਪਰਸਨ ਨੇ ਪੰਜਾਬ ਦੇ, ਉਹਨਾਂ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਵੀ ਜਦੋਂ ਵੀ ਸਾਨੂੰ ਕੋਈ ਮੌਕਾ ਮਿਲਦਾ ਕੰਮ ਕਰਨ ਦਾ ਤੇ ਪੂਰੇ ਇੱਥੇ ਇਹੀ ਕੰਮ ਕਰਾਂਗੇ, ਬਹੁਤ ਵਧੀਆ ਕੰਮ ਕੀਤੇ ਜਾਣਗੇ। ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।